ਗੁਰਦਾਸਪੁਰ ਦੇ ਹਰਦੋਸਨੀ ਰੋਡ ਤੇ ਮੇਨ ਚੌਰਾਹੇ ਦੇ ਵਿੱਚ ਟਰੱਕ ਤੇ ਈ ਰਿਕਸ਼ੇ ਵਿੱਚ ਹੋਏ ਹਾਦਸੇ ਵਿੱਚ ਮਾਂ ਤੇ ਬੇਟੀ ਦੀ ਮੌਕੇ ਤੇ ਮੌਤ ਹੋਈ ਹੈ। ਉੱਥੇ ਹੀ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਟਰੱਕ ਡਰਾਈਵਰ ਨੇ ਕੋਈ ਨਸ਼ੇ ਦਾ ਸੇਵਨ ਕੀਤਾ ਹੋਇਆ ਸੀ, ਜਿਸ ਕਾਰਨ ਮਾਂ ਬੇਟੀ ਨੂੰ ਕੁਚਲਿਆ ਗਿਆ, ਜਿਸ ਕਾਰਨ ਉਹਨਾਂ ਦੀ ਮੌਤ ਹੋਈ ਹੈ। ਉੱਥੇ ਪੁਲਿਸ ਨੇ ਟਰੱਕ ਡਰਾਈਵਰ ਨੂੰ ਟਰੱਕ ਸਮੇਤ ਹਿਰਾਸਤ ਵਿੱਚ ਲੈ ਕੇ ਅਗਲੀ ਕਾਰਵਾਈ ਆਰੰਭ ਦਿੱਤੀ ਹੈ। ਮ੍ਰਿਤਕ ਮਾਂ ਬੇਟੀ ਦਾ ਸਿਵਲ ਹਸਪਤਾਲ ਗੁਰਦਾਸਪੁਰ ਤੋਂ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਮ੍ਰਿਤਕ ਮਾਂ ਬੇਟੀ ਦੀ ਪਹਿਚਾਣ ਮਾਂ ਲਵਲੀ ਸਤਾਈ ਸਾਲਾ ਅਤੇ ਚਾਰ ਸਾਲਾ ਬੇਟੀ ਸਨਾਜ ਵਜੋਂ ਹੋਈ ਹੈ, ਜਿਨ੍ਹਾਂ ਦਾ ਛੇ ਸਾਲਾ ਬੱਚਾ ਵੀ ਨਾਲ ਮੌਜੂਦ ਸੀ, ਜੋ ਵਾਲ-ਵਾਲ ਬਚਿਆ ਹੈ। Bureau report, all Punjab news.
ਭਾਈ ਤੁਹਾਡਾ?
ਮੇਰਾ ਨਾਂ ਲਾਡੀ ਹੈ ਜੀ, ਪਿੰਡ ਮੇਰਾ ਕਾਲਾ ਨੰਗਲ ਆ ਜੀ।
ਹਾਂ।
ਸਰ, ਗੱਲ ਇੱਦਾਂ ਆ ਵੀ ਚੌਂਕ ਦੇ ਵਿੱਚ ਜਿਹੜੀ ਦੁਰਘਟਨਾ ਸਾਡੇ ਫੈਮਿਲੀ ਦੇ ਵਿੱਚ ਹੋਈ ਹੈ, ਦੋਨਾਂ ਮਾਂ ਬੱਚੀ ਦੀ ਮੌਤ ਮੌਕੇ ਤੇ ਮੌਤ ਹੋ ਗਈ ਹੈ। ਸਾਡੇ ਨਾਲ ਬਹੁਤ ਧੱਕਾ ਹੋਇਆ। ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਦੇ ਕੋਲੋਂ ਤੇ ਸਰਕਾਰ ਦੇ ਕੋਲੋਂ ਬਣਦੀ ਕਾਰਵਾਈ, ਦੋਸ਼ੀਆਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਇਹ ਤੁਹਾਨੂੰ ਪਤਾ ਹੀ ਹੈ ਜੀ ਅੱਜ ਕੱਲ੍ਹ ਟ੍ਰੈਫਿਕ ਦੇ ਨਿਯਮਾਂ ਨੂੰ ਲੋਕ ਕਿੱਦਾਂ ਗੱਡੀਆਂ ਚਲਾਉਂਦੇ ਆ, ਤੇ ਇਹ ਵੀ ਦੁਰਘਟਨਾ ਮੌਕੇ ਤੇ ਬਿਨ ਡਰਾਈਵਰ ਦਾ ਮੁਲਾਜ਼ਾ ਕਰਾ ਕੇ ਤੇ ਬਣਦੀ ਕਾਰਵਾਈ ਕੀਤੀ ਜਾਣੀ ਹੈ ਜੀ। ਜਿਸ ਵੀ ਮਾਲਕ ਦੀ ਗੱਡੀ ਆ, ਉਹਨਾਂ ਨੂੰ ਇੱਦਾਂ ਦੇ ਮਾੜੇ ਡਰਾਈਵਰ ਨਹੀਂ ਰੱਖਣੇ ਚਾਹੀਦੇ।
ਅਹ ਜਿਹੜੀ ਮ੍ਰਿਤਕ ਜਿਹੜੀ ਲੇਡੀ ਆ, ਉਹਦੀ ਕਿੰਨੀ ਉਮਰ ਆ ਤੇ ਬੱਚੇ ਦੀ ਜਿਹੜੀ ਬੇਟੀ ਆ, ਉਹਦੀ ਕਿੰਨੀ ਉਮਰ ਸੀ?
ਬੱਚੀ ਦੀ ਉਮਰ ਹੈ ਸਰ ਜਿਹੜੀ ਸ਼ਹਿਨਾਜ਼ ਹੈ ਚਾਰ ਸਾਲ ਦੀ ਹੈ।
ਹਾਂ।
ਤੇ ਜਿਹੜੀ ਲਵਲੀ ਹੈ ਉਹਨਾਂ ਦੀ ਸਰ ਮਤਲਬ ਪੈਂਤੀ ਸਾਲ ਦੀ।
ਪੱਚੀ ਸਤਾਈ ਸਾਲ।
ਹਾਂਜੀ ਹਾਂਜੀ, ਪੈਂਤੀ ਸਾਲ ਦੀ ਹੈ ਜੀ।
ਮੌਕੇ ਤੇ ਮੌਤ ਹੋ ਗਈ ਜੀ?
ਮੌਕੇ ਤੇ ਮੌਤ ਹੋ ਗਈ ਹੈ ਜੀ। ਸਿਰ ਦੇ ਉੱਤੋਂ ਦੀ, ਹਾਂਜੀ, ਸਿਰ ਦੇ ਉੱਤੋਂ ਦੀ ਸਰ।
ਟਰੱਕ ਉੱਤੋਂ ਲੰਘਿਆ ਸੀ? ਕੀ ਮੰਗ ਕਰਦੇ ਹੋ ਤੁਸੀਂ?
ਸਰ, ਅਸੀਂ ਮੰਗ ਕਰਦੇ ਹਾਂ ਜੀ ਦੋਸ਼ੀਆਂ ਨੂੰ ਸਖਤ ਕਾਰਵਾਈ ਦੇ ਸਜ਼ਾ ਮਿਲਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲ।
ਮੇਰਾ ਨਾਮ ਵਿਲੀਅਮ ਸੀ ਹੈ ਜੀ।
ਹਾਂਜੀ।
ਸੋ ਪਿੰਡ ਮੇਰਾ ਕਾਲਾ ਨੰਗਲ ਆ।
ਹਾਂਜੀ।
ਸੋ ਜੋ ਬੱਚਿਆਂ ਦੀ, ਇਸ ਬੱਚੀ ਦੀ ਤੇ ਉਸ ਬੇਟੀ ਦੀ ਮੌਤ ਹੋਈ ਆ, ਉਸ ਦੀ ਕਾਰਵਾਈ ਜੋ ਉਹਦੀ ਉੱਤੇ ਬਣਦੀ ਆ, ਉਹਦਾ ਹੱਕ ਉਹਨੂੰ ਮਿਲਣਾ ਚਾਹੀਦਾ ਹੈ ਤੇ ਜੋ ਵੀ ਸਜ਼ਾ ਆ ਉਹ ਡਰਾਈਵਰ ਨੂੰ ਮਿਲਣੀ ਚਾਹੀਦੀ ਆ, ਜੋ ਉਹਦੇ ਵਿੱਚ ਪੂਰੀ ਪੂਰੀ ਛੋਣਬਾਨ ਹੋਣੀ ਚਾਹੀਦੀ ਆ, ਕਿਸੇ ਵੀ ਗੱਲੋਂ ਕੋਈ ਕਮੀ ਨਹੀਂ ਰਹਿਣੀ ਚਾਹੀਦੀ, ਕਿਉਂਕਿ ਗਰੀਬ ਘਰ ਹੈ, ਉਹਦੀ ਪੂਰੀ ਵਿਚਾਰੀ ਦੀ ਸ਼ਾਨ ਹੋਣੀ ਚਾਹੀਦੀ ਹੈ। ਦੋ ਕਤਲ ਹੋ ਚੁੱਕੇ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਪੂਰੀ ਪੂਰੀ ਉਹਨਾਂ ਦੀ ਮਦਦ ਹੋਣੀ ਚਾਹੀਦੀ ਹੈ।
ਉਹਨਾਂ ਕੀ ਨਾਂ ਤੁਹਾਡਾ ਤੇ ਕਿੱਦਾਂ ਇਹ ਹਾਦਸਾ ਵਾਪਰਿਆ ਤੇ ਕਿਹੜੀ ਜਗ੍ਹਾ ਇਹ?
ਮੇਰਾ ਨਾਮ ਗੁਰਜੀਤ ਜਲਵਾ। ਇਹ ਹਰਦੋਸ਼ਨੀ ਰੋਡ 'ਤੇ ਅੱਜ ਜੋ ਕਿ ਬਹੁਤ ਹੀ ਮਾੜੀ ਘਟਨਾ ਹੋਈ ਆ। ਆਪਣੇ ਮਾਵਾਂ ਇਹ ਮਾਂ ਇਹਦੇ ਨਾਲ ਉਹਦੇ ਦੋ ਬੱਚੇ ਸੀ, ਉਹ ਮਤਲਬ ਕਿ ਬਾਜ਼ਾਰ ਨੂੰ ਆਉਂਦੇ ਪਏ ਸੀ ਕਾਲੇ ਨੰਗਲ ਤੋਂ, ਤੇ ਜਿਹੜਾ ਆਪਣਾ ਟਰੱਕ ਹੀ ਨਈਪੁਰ ਸਾਈਡ ਤੋਂ ਆ ਰਿਹਾ ਸੀ। ਮਤਲਬ ਦੋਨੇ ਚੀਜ਼ਾਂ ਰਫਤਾਰ 'ਚ ਸੀ, ਜ਼ਿਆਦਾ ਸਪੀਡ 'ਚ ਸੀ। ਉਹ ਟਰੱਕ ਮਾਵਾਂ ਧੀਆਂ ਦੇ ਉੱਪਰ ਚੜ ਗਿਆ, ਬੱਚਾ ਸਾਈਡ ਤੇ, ਮੁੰਡਾ ਜਿਹੜਾ ਸਾਈਡ ਤੇ ਡਿੱਗ ਗਿਆ, ਮਾਵਾਂ ਧੀਆਂ ਮੌਕੇ ਤੇ ਡੈੱਡ ਹੋ ਗਈ ਹੈ।
ਮਾਵਾਂ ਧੀਆਂ ਕਾਹਤੇ ਸਵਾਰ ਸੀ ਇਹ?
ਉਹ ਈ ਰਿਕਸ਼ੇ ਤੇ ਸਵਾਰ ਸੀ।
ਥੱਲੇ ਕਿੱਦਾਂ ਡਿੱਗੀਆਂ?
ਉਹ ਜਦੋਂ ਈ ਰਿਕਸ਼ੇ ਵਾਲੇ ਨੇ ਕੱਟ ਮਾਰਿਆ ਤੋ ਉਹ ਥੱਲੇ ਡਿੱਗਿਆ, ਟਰੱਕ ਉੱਤੋਂ ਲੰਘ ਗਿਆ।
ਹਾਂ, ਟਰੱਕ ਵਾਲੇ ਨੇ ਬ੍ਰੇਕ ਨਹੀਂ ਮਾਰੀ।
ਟਰੱਕ ਵਾਲੇ ਨੇ ਬ੍ਰੇਕ ਨਹੀਂ ਮਾਰੀ।
ਇਹ ਹਾਦਸਾ ਕਿਸ ਕਾਰਨ ਵਾਪਰਦਾ ਇੱਥੇ?
ਇੱਥੇ ਜੀ ਆਪਣਾ ਗੋਲ ਚੌਂਕ ਜੇ ਹੋਵੇ ਤਾਂ ਕੋਈ ਹਾਦਸਾ ਹੀ ਨਾ ਵਰਤੇ ਕੋਈ। ਹਾਂ, ਬ੍ਰੇਕ ਸਪੀਡਰ ਚ ਬ੍ਰੇਕ ਸਪੀਡ ਬ੍ਰੇਕਰ ਚਾਹੀਦੇ ਇੱਥੇ।
ਮਾਂ ਦੀ ਮੌਕੇ ਤੇ ਮੌਤ ਹੋ ਗਈ ਜੀ।
ਮਾਂ ਦੀ ਮੌਕੇ ਤੇ ਮੌ- ਮੌਤ ਹੋ ਗਈ।
ਕਿੰਨੀ ਕੁ ਉਮਰ ਸੀ ਮਾਂ ਦੀ ਤੇ ਬੱਚੀ ਦੀ ਕਿੰਨੀ ਕੁ ਉਮਰ ਸੀ?
ਮਾਂ ਦੀ ਚੌਵੀ ਪੱਚੀ ਸਾਲ ਮਾਂ ਦੀ ਉਮਰ, ਇਹਦੇ ਅਹ, ਤਿੰਨ ਕੁ ਸਾਲ ਦੀ ਗੁੜੀਆ ਸੀ, ਚਾਰ ਕੁ ਸਾਲ ਦਾ ਮੁੰਡਾ ਸੀ।
ਹਾਂ ਹਾਂ, ਮੁੰਡਾ ਬਚ ਗਿਆ ਜੀ?
ਹੂੰ। ਮੁੰਡਾ ਬਚ ਗਿਆ।
ਉਹ ਹਲੇ ਕਿੱਥੇ ਹੈ ਜੀ?
ਇਸ ਟਾਈਮ ਆਪਣੇ ਮਾਂ ਪਿਓ ਕੋਲ, ਅਹ, ਆਪਣੇ ਚਾਚਾ ਤਾਇਆਂ ਕੋਲ ਵਿਚਾਰਾ। ਕਹਿੰਦੇ ਆ ਆਪਣੇ ਜਨਾਨੀ ਦਾ ਘਰ ਵਾਲਾ ਟਰੱਕ ਡਰਾਈਵਰ ਆ ਉਹ, ਉਹਦੇ ਗੁਜਰਾਤ ਵਾਲਾ ਕਿਤੇ ਰਹਿੰਦਾ।
ਹਾਂ ਹਾਂ,
ਹਾਂਜੀ।
ਇਹ ਕਿੱਦਾਂ?
ਭਾਈ, ਮੇਰਾ ਨਾਮ ਜੋਬਨਪ੍ਰੀਤ ਹੈ ਮੇਰਾ ਨਾਮ, ਤੇ ਉਹ ਛੋਟੀ ਜਿਹੀ ਕੁੜੀ ਸੀ ਉਹ ਇੱਥੇ ਸੀ ਤੇ ਗੱਡੀ 'ਚ ਪਾ ਕੇ ਖੜੀ ਆ ਆਪਣੇ ਦਿਓਲ ਹਸਪੀਟਲ, ਤੇ ਉਹਦੀ ਮੌਕੇ ਦੇ ਉੱਤੇ ਜਿਹੜਾ ਸਾਹ ਥੋੜੇ ਔਖੇ ਚੱਲਣ ਡੇ ਤੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਉਹਨਾਂ ਨੂੰ ਵੀ।
ਹਾਂ, ਉਹ ਮੌਤ ਹੋ ਗਈ ਹੈ ਜੀ।
ਹਾਂਜੀ ਸਰ।
ਤੇ ਕਿੱਥੇ ਜ- ਬੇਟੀ ਤੇ ਮਾਂ ਦੀ ਡੈੱਡ ਬੋਡੀ ਹਲੇ ਕਿੱਥੇ ਆ?
ਉਹਦੇ ਬਾਰੇ ਨਹੀਂ ਸਰ ਪਤਾ, ਤੋਂ ਸਰਕਾਰੀ ਹਸਪੀਟਲ ਮੇਰੇ ਹਿਸਾਬ ਨਾਲ ਲੈ ਕੇ ਬਾਅਦ ਚ ਆਣ ਕੇ।
ਮੌਕੇ ਤੇ ਪੁਲਿਸ ਆਈ ਸੀ ਤੇ ਟਰੱਕ ਲੈ ਲਿਆ ਕਬਜ਼ੇ 'ਚ?
ਪੁਲਿਸ ਆ ਗਈ ਸੀ ਮੌਕੇ ਤੇ ਸਰ। ਟਰੱਕ ਅਮਨਦੀਪ ਐਸਐਚਓ ਭਾਜੀ ਉਹ ਲੈ ਗਏ ਨੇ।
ਤੇ
ਤੇ ਉਹਨੇ ਪ- ਪਰਿਵਾਰ ਨਾਲ ਬਹੁਤ ਧੱਕਾ ਹੋਇਆ। ਜਿਹੜੀਆਂ ਉਹ ਜਿਹੜਾ ਗੋਲ ਚੌਂਕ, ਜਿਹੜਾ ਨਵੀਪੁਰ ਚੌਂਕ 'ਚ ਗੋਲ ਬਣ- ਗੋਲ ਚੌਂਕ ਬਣ ਚੁੱਕਾ, ਉਹਦੇ 'ਚ ਬਹੁਤ ਵਧੀਆ ਲੋਕਾਂ ਦਾ ਬਚਾਅ ਹੋ ਚੁੱਕਾ। ਇਹ ਵੀ ਗੋਲ ਚੌਂਕ ਬਣਨਾ ਚਾਹੀਦਾ। ਸਰਕਾਰ ਅੱਗੇ ਮਤਲਬ ਵੀ ਸ- ਸ- ਅਸੀਂ ਵੀ ਰਿਕੁਐਸਟ ਕਰਨੇ ਆ ਤੇ ਪਬਲਿਕ ਵੀ ਕਰਦੀ ਆ। ਉੱਥੇ ਜਿਹੜਾ ਐਕਸੀਡੈਂਟ ਹੋਇਆ, ਉਹਦੇ ਵਿੱਚ ਬਹੁਤ ਦੁਰਘਟਨਾ ਮਾਰੀ ਹੋਈ ਆ। ਇੱਕ ਬੇਟੀ ਤੇ ਉਹਦੀ ਮਾਂ ਦੀ ਜਾਨ ਜਾ ਚੁੱਕੀ ਆ ਤੇ ਜਿਹੜੇ ਦੋਸ਼ੀ ਨੇ ਉਹ ਪਕੜ- ਅਹ ਫੜ ਕੇ ਥਾਣੇ ਲਿਆਂਦੇ ਗਏ ਨੇ। ਜੋ ਬਾਕੀ ਉਹਨਾਂ ਦੇ ਬਣਦੀ ਕਾ- ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇਗੀ।
ਮਾਂ ਧੀ ਦੋਵਾਂ ਦੀ ਡੈਥ ਹੋ ਗਈ ਹੈ ਜੀ।
ਹਾਂਜੀ ਹਾਂਜੀ।
ਬੱਚਾ ਸੇਫ ਆ?
ਨਹੀਂ, ਦੋਨੇ ਦੋ- ਹਾਂ, ਇੱਕ ਇੱਕ ਬੇਟਾ ਜਿਹੜਾ ਉਹ 'ਚ ਬੇਟਾ ਵੀ ਸੀਗਾ, ਉਹ ਠੀਕ ਆ ਬਿਲਕੁਲ।
ਬੇਟਾ ਟਰੱਕ ਲੈ ਲਿਆ ਜੀ ਹਿਰਾਸਤ 'ਚ?
ਹਾਂਜੀ ਹਾਂਜੀ, ਲ- ਹਸਪਤਾਲ ਲਿਆ। ਜਿਹੜਾ ਟੀ ਰਿਕਸ਼ਾ ਸੀ ਜਿਹਦੇ 'ਚ ਉਹ ਸਵਾਰ ਹੋ ਕੇ ਆ ਆ ਰਹੀਆਂ ਸੀ ਤੇ ਉਹਦੇ 'ਚ ਉਹ ਕਰਨ ਦਾ ਸਵੇਰੇ ਪੁਤਾ ਪ- ਪ- ਪਤਾ ਕਰਾਂਗੇ ਵੀ ਉਹਦੇ ਵਿੱਚੋਂ ਕਿੱਦਾਂ ਡਿੱਗੀਆਂ ਉਹ, ਕਿ ਜਾਂ ਉਹਨੇ ਜਾਣ ਬੁੱਝ ਕੇ ਡਿੱਗੀਆਂ ਕਿ ਜਾਂ।
ਜਾਂ ਮ੍ਰਿ- ਮ੍ਰਿਤਕਾਂ ਦੀ ਪਛਾਣ ਕੀ ਹੋਈ ਹੈ ਜੀ?
ਹਾਂਜੀ,
ਮ੍ਰਿਤਕ ਜਿਹੜੀਆਂ ਹੋਈਆਂ ਉਹਨਾਂ ਦੀ ਪਛਾਣ?
ਆ ਨਾ ਨਾ ਬੋਲੋ ਜੀ, ਕੀ ਨਾਂ?
ਲਵਲੀ।
ਇੱਕ ਲਵਲੀ ਜਿਹੜੀ ਇਹ ਹੈਗੀ ਆ ਇਹਨਾਂ ਦੀ ਇਹਨਾਂ ਦੀ ਅ, ਬੇਟੀ, ਉਹਦੀ ਬੇਟੀ ਦੀ ਮਾਂ ਲਵਲੀ ਤੇ ਬੇਟੀ ਦਾ ਕੀ ਨਾਂ?
ਬੇਟੀ ਦਾ ਨਾਂ ਸੈਨਾ ਹੈ। ਸੈਨਾ।
ਸ਼ਹਿਨਾਜ਼।